ਜੀ ਸ਼ਿਵ ਸੈਨਾ ਪ੍ਰਧਾਨ ਹੈ ਮੈਂ।
ਜਿਹਦਾ ਐਕਸੀਡੈਂਟ ਹੋਇਆ ਤੁਹਾਡਾ ਕੀ ਲੱਗਦਾ ਜੀ?
ਉਹ ਸਮਝੋ ਮੇਰਾ ਭਤੀਜਾ ਹੀ ਲੱਗਦਾ ਜੀ। ਤੇ ਇਹਨਾਂ ਦੇ ਦਾਦਾ ਜੀ ਦੇ ਫੋਨ ਤੇ ਫੋਨ ਆਇਆ ਤੇ ਕੁਦਰਤੀ ਇਹ ਦੋ ਮਿੰਟ ਵਾਸ਼ਰੂਮ ਗਏ ਹੋਏ ਸੀ ਤੇ ਮੈਂ ਇਹਨਾਂ ਦਾ ਫੋਨ ਰਿਸੀਵ ਕੀਤਾ ਕਿ ਪ੍ਰਸੀਜਾ ਹਸਪਤਾਲ ਵਾਲਿਆਂ ਦਾ ਮੈਨੂੰ ਫੋ- ਇਹਨਾਂ ਦੇ ਫੋਨ ਤੇ ਫੋਨ ਆਇਆ ਕਿ ਅ, ਅਰਸ਼ ਮੁੰਡਾ ਕੌਣ ਆ? ਅਸੀਂ ਕਿਹਾ ਦੱਸੋ, ਹੁਕਮ ਕਰੋ, ਸਾਡਾ ਬੱਚਾ ਆ। ਉਹ ਕਹਿੰਦੇ ਕਿ ਉਹ ਉਹ ਬੜੀ ਸੀਰੀਅਸ ਹਾਲਤ ਦੇ ਵਿੱਚ ਹੈਗਾ ਵਾ, ਗੱਡੀ ਕੋਈ ਐਕਸੀਡੈਂਟ ਕਰ ਗਈ ਆ ਤੇ ਤੁਰੰਤ ਪਹੁੰਚੋ ਉੱਥੇ। ਤੇ ਮੁੰਡਾ ਏਸੀਆਂ ਦਾ ਕੰਮ ਕਰਦਾ ਸੀਗਾ ਤੇ ਏਜ ਕੋਈ ਅਠਾਰਾਂ ਕੁ ਸਾਲ,
ਏਜ ਕਿੰਨੀ ਆ ਦੀ?
ਇੰਨੀ ਹੋਣੀ ਸਤਾਰਾਂ ਸਤਾਰਾਂ ਸਾਲ ਦੀ ਆ ਜੀ, ਸਤਾਰਾਂ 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 ਅਠਾਰਾਂ ਦੇ ਲੱਗਿਆ ਵਾ।
ਸਤਾਰਾਂ ਅਠਾਰਾਂ ਸਾਲ ਦੇ ਕੋਲ ਹੋਏਗਾ ਸਰ। ਤੇ ਜਦੋਂ ਕਿ ਆਪਾਂ ਹੁਣ ਮੌਕੇ ਤੇ ਪਹੁੰਚੇ ਆ, ਇਹਨਾਂ ਦੇ ਦਾਦਾ ਜੀ ਬਨਾਰਸੀ ਦਾਸ ਜੀ ਨੂੰ ਮੈਂ ਲੈ ਕੇ ਪਹੁੰਚਿਆ ਵਾਂ ਤੇ ਅੰਦਰ ਦੇਖਿਆ ਵਾ ਮੁੰਡੇ ਤੇ ਕਹਿੰਦੇ ਆ ਕਿ ਪੱਟ ਦੀ ਹੱਡੀ ਦੇ ਕੋਈ ਫ੍ਰੈਕਚਰ ਆ, ਜਿੱਥੋਂ ਤੱਕ ਡਾਕਟਰ ਸਾਹਿਬ ਕਹਿੰਦੇ ਨੇ ਐਕਸ-ਰੇ ਹੋਣ ਲੱਗਾ ਆ। ਤੇ ਇਨ ਬਿਟਵੀਨ ਕੀ ਕਹਿੰਦੇ ਆ ਕਿ ਅਹ, ਪਿੱਛੋਂ ਟਰੱਕ ਆ ਰਿਹਾ ਸੀਗਾ ਕੋਈ ਦੁੱਧ ਦਾ ਟੈਂਕਰ ਜਿਹਨੂੰ ਕਹਿ ਲੈਂਦੇ ਆਪਾਂ, ਉਹ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੇ ਫੜ ਲਿਆ ਵਾ।
ਪ੍ਰਸ਼ਾਸਨ ਵੱਲੋਂ ਹੁਣ ਕੀ?
ਆ ਬੋਈ ਨਾਲ ਹੋਣਾ, ਇਹ ਨਾਲ ਸਾ ਉਹਨਾਂ ਦੇ ਮਾਲਕ ਨਾਲ।
ਤੇ ਅਹ, ਇਹ ਇਹ ਭਾਜੀ ਨਾਲ ਸੀ ਜਿਨ੍ਹਾਂ ਨੇ ਸਾਡਾ ਜਿਹੜਾ
ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹੋ ਤੁਸੀਂ?
ਅਜੇ ਤੱਕ ਭਾਜੀ ਕੋਈ ਸੰਤੁਸ਼ਟ ਨਹੀਂ ਆ। ਅਜੇ ਤੱਕ ਮੌਕਾ ਦੇ ਕੇ ਗਏ ਆ ਕਿ ਇੱਥੋਂ ਦੇ ਜਿਹੜੇ ਭਾਜੀ ਆ, ਸਤੀਸ਼ ਭਾਜੀ ਜਿਹੜੇ ਆ, ਆ ਜਿਨ੍ਹਾਂ ਦਾ ਇੱਥੇ ਖੰਬੇ ਲਾਗੇ ਵੱਜਾ ਵਾ, ਉਹ ਮੌਕੇ ਤੇ ਉਹਨਾਂ ਨੇ ਫੜਿਆ ਵਾ ਡਰਾਈਵਰ।
ਜਿਹੜੇ ਮੁੰਡੇ ਦਾ ਐਕਸੀਡੈਂਟ ਹੋਇਆ, ਉਹ ਕੰਮ ਜਾ ਰਿਹਾ ਸੀ ਜਾਂ ਘਰ ਨੂੰ ਵਾਪਸ ਪਰਤ ਰਿਹਾ ਸੀ?
ਕੰਮ ਜਾ ਰਹੇ ਸੀ ਜੀ, ਇਹ ਭਾਜੀ ਨਾਲ ਸੀ।
ਕੰਮ ਇਹਨਾਂ ਨਾਲ ਸੀ ਭਾਜੀ ਦੇ। ਭਾਜੀ ਦੱਸੋ ਜੀ।
ਠੀਕ ਹੈ ਜੀ।
ਭਾਜੀ ਇਹ ਭਾਈ ਦੱਸੋ ਜੀ।
ਇੱਥੋਂ ਦੇ ਮੌਕੇ ਦੇ ਜਿਹੜੇ ਮੋਤਬਾਰ ਬੰਦੇ ਨੇ, ਜਿਨ੍ਹਾਂ ਨੇ ਸਿਸਟਮ ਸਾਰਾ ਦੇਖਿਆ ਆਪਣੇ, ਜਿਨ੍ਹਾਂ ਨੇ ਆਪਣੀ ਅੱਖਾਂ ਸਾਹਮਣੇ ਸਾਰਾ ਕੁਝ ਦੇਖਿਆ, ਉਹ ਤੇ ਇਹ ਕਹਿੰਦੇ ਆ ਕਿ ਬਚਾਅ ਇਸ ਤਰ੍ਹਾਂ ਹੋਇਆ ਕਿ ਨਹੀਂ ਤਾਂ ਟਾਇਰ ਭਾਵੇਂ ਮੌਤ ਹੀ ਹੋ ਜਾਂਦੀ ਬੱਚੇ ਦੀ। ਅਸੀਂ ਸ਼ੁਕਰਗੁਜ਼ਾਰ ਹਾਂ ਕਿ ਸਾਡਾ ਬੱਚਾ ਠੀਕ ਠਾਕ ਹੈ, ਪਰ ਜੋ ਉਹਦਾ ਹਰਜਾਨਾ ਉਹਨੂੰ ਭਰਾ ਦਿੱਤਾ ਜਾਵੇ।
ਬੰਦੇ ਨੂੰ ਅਰੈਸਟ ਕਰ ਲਿੱਤਾ ਗਿਆ ਜੀ?
ਹਾਂਜੀ, ਪੁਲਿਸ ਪੁਲਿਸ ਲੈ ਗਈ ਆ।
ਬੰਦੇ ਨੂੰ ਅਰੈਸਟ ਕਰ
ਟੈਂਕਰ ਤੁਸੀਂ ਮੌਜੂਦਾ ਦੇਖ ਸਕਦੇ ਹੋ, ਟੈਂਕਰ ਖੜਾ ਆ, ਪੁਲਿਸ ਪ੍ਰਸ਼ਾਸਨ ਜਿਹੜੀ ਆ ਉਹ ਡਰਾਈਵਰ ਨੂੰ ਲੈ ਗਈ ਆ ਉਹਦਾ।
ਠੀਕ ਹੈ।
ਨਰੇਸ਼ ਕੁਮਾਰ ਜੀ, ਨਰੇਸ਼ ਕੁਮਾਰ ਹਰੀਪੁਰਾ, ਪਵਨ ਕੁਮਾਰ ਕੱਚਾ ਨਾਂ ਜੀ ਮੇਰਾ।
ਇਲਾਕਾ ਕਿਹੜਾ ਜੀ? ਕੀ ਘਟਨਾ ਵਾਪਰੀ ਹੈ ਜੀ?
ਘਟਨਾ ਭਾਈ ਕੀ ਕਿ ਮੈਂ ਇੱਥੇ ਬੈਠਾ ਹੋਇਆ ਹਾਂ, ਮੈਂ ਗੱਡੀਆਂ ਧੋਣ ਵਾਸਤੇ ਮੇਰੇ ਕੋਲ ਦੋ ਆਈਆਂ ਸੀ, ਉਹਦੇ ਕਰਕੇ ਮੈਨੂੰ ਉੱਠਣਾ ਪਿਆ ਵੇ। ਉਹਦੇ ਉੱਠਣ ਕਰਕੇ ਮੇਰੀ ਜਾਨ ਬਚ ਗਈ ਮੇਰੀ। ਉਹਦੇ ਕਰਕੇ ਕਾਫੀ ਬਚਾਅ ਹੋ ਚੁੱਕਿਆ ਹੈ, ਨਹੀਂ ਤੇ ਕਾਫੀ ਨੁਕਸਾਨ ਹੋ ਸਕਦਾ ਹੈ।
ਜਿਹਦੇ ਜਿਹਦੇ 'ਚ ਗੱਡੀ ਵੱਜੀ ਹੈ, ਉਸ ਉਸ ਦਾ ਬਚਾਅ ਹੈ ਜੀ?
ਨਹੀਂ, ਉਹਦਾ ਬਹੁਤ ਨੁਕਸਾਨ ਹੋਇਆ, ਪੱਟ ਟੁੱਟ ਗਿਆ।
ਨਹੀਂ, ਉਹ ਬੰਦਾ ਥੱਲੇ ਆ ਚੱਲਿਆ ਸੀ ਪੂਰੇ ਜ਼ੋਰਾਂ ਨਾਲ।
ਕਿੰਨੀ ਕੁ ਉਮਰ ਹੋਏਗੀ ਜੀ ਉਹਦੀ?
ਉਮਰ ਉਹਦੀ ਹੋਏਗੀ ਚਾਲੀ ਪੰਤਾਲੀ ਸਾਲ ਦੀ, ਨਹੀਂ ਚਾਲੀ ਕੁ ਸਾਲ ਦੀ ਹੋਏਗੀ, ਚਾਲੀ ਸਾਲ ਉਮਰ ਉਹਦੀ ਹੋਏਗੀ ਉਹਦੀ।
ਪੱਚੀ ਛੱਬੀ ਸਾਲ, ਚਾਲੀ ਕੁ ਸਾਲ ਲਾ ਲਓ।
ਬਾਕੀ ਮਹਾਰਾਜ ਨੇ ਕਿਰਪਾ ਕੀਤੀ ਹੈ, ਬਚਾਅ ਹੋ ਗਿਆ ਉਹਦਾ।
ਨਹੀਂ ਜੀ, ਜਿਹਨੂੰ ਸੱਟਾਂ ਲੱਗੀਆਂ ਅਠਾਰਾਂ ਸਾਲ ਦਾ।
ਹਾਂਜੀ, ਉਹ ਚਾਲੀ ਪੰਤਾਲੀ ਸਾਲ ਦਾ ਹੈਗਾ ਸੀ। ਉਹ। ਇਹ ਭਾਈ ਆ ਰਹੇ ਆਪਣੇ, ਇਹ ਆ ਰਹੇ ਆ।
ਦੇਖੋ ਜੀ, ਬ੍ਰੇਕ ਫੇਲ ਹੋ ਗਈ ਕੰਪਰੈਸਰ ਲੀਕ ਹੋਣ ਕਰਕੇ। ਉਹ ਅੱਗੋਂ ਜਾਣ ਡੇ ਸੀ ਮੋਟਰਸਾਈਕਲ ਤੇ, ਤੇ ਉਹਨਾਂ ਦੇ ਵਿੱਚ ਵੱਜਾ ਤੇ ਉਹ ਜਿਹੜਾ ਟਰੱਕ ਵਾਲਾ ਉਹਨੂੰ ਇੱਥੇ ਸਾਡੇ ਕੋਲ ਹੀ ਆ ਤੇ ਬਾਕੀ ਚੱਲਣ ਡਈ ਆ, ਜਾਂਚ ਚੱਲਣ ਡਈ ਆ।
ਕਿਹੜੀ ਜਗ੍ਹਾ ਦੀ ਘਟਨਾ ਸਰ?
ਇਹ ਇੱਥੋਂ ਦੀ ਆ ਆਪਣੇ ਆ,
ਵੱਡਾ ਹਰੀਪੁਰਾ, ਵੱਡਾ ਹਰੀਪੁਰਾ, ਵੱਡਾ ਹਰੀਪੁਰਾ ਮੇਨ ਗੁਰਦੁਆਰਾ ਵੱਡਾ।
ਆ ਵੱਡਾ ਹਰੀਪੁਰਾ ਪੁਲ ਜਿਹੜਾ ਇੱਥੋਂ ਦੀ ਹੈ।
ਗਲਤੀ ਕੀਤੀ ਸੀ ਸਰ?
ਗਲਤੀ ਇਹਦੇ ਚੱਲ ਵੇਖਣ ਡਏ ਆ ਕਿਹਦੀ ਨਿਕਲਦੀ ਆ, ਫਿਰ ਜਾਂਚ ਚੱਲ ਰਹੀ ਹੈ ਜੇ।
ਸਰ, ਉਹ ਬੰਦੇ ਦਾ ਬਚਾਇਆ ਜੀ?
ਬੰਦੇ ਦਾ ਬਚਾਅ ਹੈ ਜੀ?
ਹਾਂ, ਬਚਾਇਆ ਬਚਾਇਆ, ਜੇਰੇ ਇਲਾਜ ਆ।
ਕਿੰਨੀ ਕੁ ਸੱਟ ਪੇਟ ਲੱਗੀ ਹੈ ਜੀ?
ਅਹ ਫਿਲਹਾਲ ਤੇ ਕੋਈ ਡਾ- ਅਹ ਰਗੜਾਂ ਜਾਪਦੀਆਂ, ਬਾਕੀ ਡਾਕਟਰ ਦੱਸਣਗੇ ਕਿੰਨੀ ਸੱਟ ਆ, ਉਹ ਉਹਦਾ ਮੁਆਇਨਾ ਵਗੈਰਾ ਕਰਨ ਡਏ ਆ।
ਅਹ ਕਿਸੇ ਦੀ ਗ੍ਰਿਫਤਾਰੀ ਹੋਈ ਹੈ ਜੀ? ਹੁਣ ਮੌਕੇ ਤੇ ਕਿਸੇ ਨੂੰ ਹਿਰਾਸਤ ਚ ਲਿਆ ਜੀ?
ਨਹੀਂ, ਹਿਰਾਸਤ 'ਚ ਡਰਾਈਵਰ ਹਿਰਾਸਤ 'ਚ ਹੀ ਆ, ਪੁਲਿਸ ਦੀ ਹਿਰਾਸਤ 'ਚ ਹੀ ਆ, ਉਹ ਜਾਂਚ ਚੱਲ ਰਹੀ ਇਹਦੀ।
ਠੀਕ ਹੈ।
ਹਾਂ।
ਕੋਈ ਜ਼ਿਆਦਾ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਜੀ, ਫਿਲਹਾਲ ਬਚਾਇਆ ਜੀ।
ਠੀਕ ਠੀਕ।